ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। auckland ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਦੋ ਟੀਨੇਜਰਸ ਨੂੰ, ਛੋਟੀ ਉਮਰ ਦੇ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਬੀਤੇ ਦਿਨ ਹੀ ਓਨੇਹੂੰਗਾ ਦੇ ਮਾਲ ਦੇ ਵਿੱਚ ਇੱਕ ਗਹਿਣਿਆਂ ਦੀ ਦੁਕਾਨ ਦੇ ਉੱਤੇ ਲੁੱਟ ਕੀਤੀ ਗਈ। ਇਹ ਘਟਨਾ ਸ਼ਾਮੀ 4 ਵਜੇ ਦੀ ਦੱਸੀ ਜਾ ਰਹੀ ਹੈ, ਜਦੋਂ ਦੋ ਛੋਟੀ ਉਮਰ ਦੇ ਲੁਟੇਰੇ ਓਨੇਹੂੰਗਾ ਮਾਲ ਦੇ ਇੱਕ ਜਵੈਲਰੀ ਸਟੋਰ ਦੇ ਵਿੱਚ ਵੜੇ। ਉਹਨਾਂ ਵੱਲੋਂ ਹਥੌੜਿਆਂ ਦੀ ਮਦਦ ਦੇ ਨਾਲ ਕੈਬਨਿਟਸ ਨੂੰ ਤੋੜ ਕੇ ਉੱਥੋਂ ਕਾਫੀ ਸਾਰੇ ਗਹਿਣੇ ਲੁੱਟ ਕੇ ਉਹ ਫਰਾਰ ਹੋ ਗਏ। ਉਧਰ ਰਾਤੀ ਠੀਕ 10 ਵਜੇ ਤੋਂ ਬਾਅਦ ਪੁਲਿਸ ਦੇ ਵੱਲੋਂ ਪੁਕੇਕੋਹੀ ਦੇ ਵਿੱਚ ਇੱਕ ਤੇਜ਼ ਰਫ਼ਤਾਰ ਵਾਹਨ ਨੂੰ ਜਾਂਦੇ ਦੇਖਿਆ ਗਿਆ। ਇਸ ਦਾ ਪਿੱਛਾ ਕਰਨ ਤੋਂ ਬਾਅਦ ਕਾਫੀ ਘੰਟੇ ਇਸ ਦਾ ਪਿੱਛਾ ਈਗਲ ਹੈਲੀਕਾਪਟਰ ਤੇ ਪੁਲਿਸ ਦੇ ਵੱਲੋਂ ਕੀਤਾ ਗਿਆ ਤੇ ਆਖਿਰਕਾਰ ਇੱਕ 15 ਸਾਲਾਂ ਤੇ ਇੱਕ 17 ਸਾਲਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬਾਅਦ ਵਿੱਚ ਇਹ ਸਾਹਮਣੇ ਆਇਆ ਕਿ ਇਹ ਉਹੀ ਲੁਟੇਰੇ ਸਨ ਜਿਨ੍ਹਾਂ ਵੱਲੋਂ ਓਨੇਹੂੰਗਾ ਦੇ ਮਾਲ ਦੇ ਵਿੱਚ ਲੁੱਟ ਕੀਤੀ ਗਈ ਸੀ। ਇਹਨਾਂ ਦੇ ਵਾਹਨ ਦੇ ਵਿੱਚੋਂ ਵੱਡੀ ਮਾਤਰਾ ਦੇ ਵਿੱਚ ਗਹਿਣੇ ਵੀ ਬਰਾਮਦ ਕੀਤੇ ਗਏ ਨੇ। 17 ਸਾਲਾਂ ਦੀ ਉਮਰ ਦੇ ਇਸ ਵਿਅਕਤੀ ਦੇ ਉੱਤੇ 22 ਜੂਨ ਨੂੰ ਇੱਕ ਹੋਰ ਸਪੋਰਟਸ ਬਾਰ ਦੇ ਵਿੱਚ ਲੁੱਟ ਕਰਨ ਦਾ ਵੀ ਮਾਮਲੇ ਦੇ ਇਲਜ਼ਾਮ ਲੱਗੇ ਨੇ। ਉਧਰ ਇਹਨਾਂ ਦੋਵਾਂ ਦੀ ਪੇਸ਼ੀ ਅੱਜ auckland ਯੂਥ ਕੋਰਟ ਦੇ ਵਿੱਚ ਕਰਵਾਈ ਗਈ ਹੈ।